ਪਿਛਲੇ ਦਸ ਸਾਲ ਜੋ ਕੰਮ ਮੋਦੀ ਸਾਹਿਬ ਨੇ ਕੀਤੇ ਹੈ, ਉਹੀ ਸਾਡੇ ਮੁੱਖ ਮੁੱਦੇ ਹੈ।
ਹਲਕੇ ਲਈ ਜੇ ਆਪਾਂ ਸੰਗਰੂਰ ਹਲਕੇ ਦੀ ਗੱਲ ਕਰੀਏ,
ਦੇਖੋ, ਹਲਕਾ ਸੰਗਰੂਰ ਦਾ ਮੈਂ ਕਹਿ ਸਕਦਾ ਹਾਂ ਕਿ ਹਲਕਾ ਸੰਗਰੂਰ ਨੇ ਹਮੇਸ਼ਾ ਪੰਜਾਬ ਦੇ ਵਿੱਚ ਇੱਕ ਨਵਾਂ ਇਤਿਹਾਸ ਖੜਾ ਕੀਤਾ। ਤਾਂ ਮੈਂ ਉਮੀਦ ਕਰਦਾ ਕਿ ਅੱਗੇ ਵੀ ਜਾ ਕੇ ਹਲਕਾ ਸੰਗਰੂਰ ਨੇ ਆਉਣ ਵਾਲੀ ਪਹਿਲੀ ਤਾਰੀਖ ਨੂੰ ਇੱਕ ਨਵਾਂ ਇਤਿਹਾਸ ਸ਼ੁਰੂ ਕਰਨਾ ਹੈ ਪੰਜਾਬ ਦੇ ਵਿੱਚ।
ਕੀ ਵਾਅਦੇ ਕਰ ਰਹੇ ਹੋ ਹਲਕੇ ਵਾਸਤੇ?
ਗੱਲ ਇਹ ਹੈ ਕਿ ਅੱਜ ਦੀ ਤਾਰੀਖ ਜੋ ਜਾਖੜ ਸਾਹਿਬ ਵੀ ਹੁਣ ਕਹਿ ਕੇ ਗਏ ਆ ਕਿ ਪਿਛਲੇ ਦਸ ਸਾਲ ਦੋ ਵਾਰ ਆਪਾਂ ਭਗਵੰਤ ਮਾਨ ਸਾਹਿਬ ਨੂੰ ਜਿਤਾਇਆ ਤੇ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਨੂੰ, ਤੇ ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਸੰਗਰੂਰ ਦੇ ਵਿੱਚ। ਤੇ ਇਹ ਮੁੱਦੇ ਡਿਵੈਲਪਮੈਂਟ ਦੇ, ਸਾਡਾ ਪੰਜਾਬ ਰੁਲਿਆ ਪਿਆ ਭਾਜੀ, ਪੂਰਾ ਪੰਜਾਬ ਰੁਲਿਆ ਪਿਆ ਔਰ ਉਸ ਇਲਾਕੇ ਦੇ ਵਿੱਚ ਸੰਗਰੂਰ ਸਭ ਤੋਂ ਪਿੱਛੇ ਪਿਛੋਕੜ ਇਲਾਕਾ ਹੈ ਤੇ ਇੱਥੇ ਵਿਕਾਸ ਕਰਨ ਦੀ ਲੋੜ ਹੈ, ਕੰਮ ਕਰਨ ਦੀ ਲੋੜ ਹੈ, ਲੋਕਾਂ ਨੂੰ ਰੋਜ਼ਗਾਰੀ ਦਿਲਾਉਣ ਦੀ ਲੋੜ ਹੈ, ਕਿਸਾਨਾਂ ਦੀ ਗੱਲ ਕਰਨ ਦੀ ਲੋੜ ਹੈ। ਐਸੇ ਸਾਰੇ ਮਸਲੇ ਜੇ ਮੈਨੂੰ ਇੱਥੇ ਮੌਕਾ ਮਿਲਦਾ ਲੋਕਾਂ ਦੇ ਵੱਡੇ ਕਚਹਿਰੀ ਦੇ ਵਿੱਚ ਸੇਵਾ ਕਰਨ ਦਾ, ਮੈਂ ਖੁਸ਼ੀ ਨਾਲ ਹਰੇਕ ਦੀ ਆਵਾਜ਼ ਉਠਾਵਾਂਗਾ। ਸਾਡੇ ਗਰੀਬ ਜਨਤਾ ਇੱਥੇ ਬੈਠੀ, ਸਾਡੀ ਓ ਬੀ ਸੀ ਐਸ ਸੀ ਬਰਾਦਰੀ ਇੱਥੇ ਗਰੀਬ ਬੈਠੀ ਹੈ, ਸਾਰੇ ਦੀ ਆਵਾਜ਼ ਬਣ ਕੇ ਮੈਂ ਪੰਜਾਬ ਦਿੱਲੀ ਜਾ ਕੇ ਇਹਨਾਂ ਦੀ ਗੱਲ ਕਰਾਂਗਾ।
ਕੇਂਦਰ ਦੀਆਂ ਕਿਹੜੀਆਂ ਸਕੀਮਾਂ ਮੰਨਦੇ ਹੋ ਵੀ ਪੰਜਾਬ ਦੇ ਵਿੱਚ ਆਈਆਂ ਨੇ, ਜਿਹੜੀ ਵਿਕਾਸ ਦੀ ਰਾਜਨੀਤੀ ਦੀ ਗੱਲ?
ਬਿਆਲੀ ਐਸੀ ਸਕੀਮਾਂ ਹਨ ਕੇਂਦਰ ਦੀ, ਚਾਹੇ ਆਯੁਸ਼ਮਾਨ ਭਾਰਤ ਹੋ, ਚਾਹੇ ਕਿਸਾਨ ਸਮਾਨ ਨਿਧੀ ਯੋਜਨਾ ਹੋ, ਚਾਹੇ ਕੱਚੇ ਘਰਾਂ ਦੀ ਗੱਲ ਹੋ, ਚਾਹੇ ਅੱਜ ਨੀਲੇ ਕਾਰਡਾਂ ਦੀ ਗੱਲ ਹੈ, ਚਾਹੇ ਨਰੇਗਾ ਦੀ ਗੱਲ ਹੈ, ਐਸੇ ਬਿਆਲੀ ਸਕੀਮ ਹਨ। ਹੁਣ ਵਿਸ਼ਵਕਰਮਾ ਸਕੀਮ ਜੋ ਨਵੀਂ ਪ੍ਰਧਾਨ ਮੰਤਰੀ ਸਾਹਿਬ ਨੇ ਲਾਗੂ ਕੀਤੀ ਹੈ, ਸਾਰੀ ਸਕੀਮਾਂ ਲੋਕਾਂ ਦੇ ਸਾਹਮਣੇ ਹੈ। ਦੇਖੋ, ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਪੰਜਾਬ ਰੁਲ ਗਿਆ ਔਰ ਇਸ ਆਮ ਆਦਮੀ ਪਾਰਟੀ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ। ਮੈਨੂੰ ਖੁਸ਼ੀ ਹੈ ਕਿ ਮੇਰੇ ਵਿਰੋਧੀ ਆਮ ਆਦਮੀ ਪਾਰਟੀ 'ਚ ਜੋ ਉਮੀਦਵਾਰ ਹਨ, ਉਹ ਕਹਿੰਦੇ ਮੈਂ ਡਿਵੈਲਪਮੈਂਟ ਦੇ ਪਲੈਂਕ ਤੇ ਵੋਟਾਂ ਮੰਗਣੀ, ਕਿਉਂਕਿ ਡਿਵੈਲਪਮੈਂਟ ਤਾਂ ਕੀਤੀ ਨਹੀਂ ਤੇ ਵੋਟ ਉਹ ਮੰਗ ਨਹੀਂ ਸਕਦੇ। ਜੇ ਡਿਵੈਲਪਮੈਂਟ ਤੇ ਮੰਗਣੀ ਹੈ ਤੇ ਮੈਨੂੰ ਇੱਕ ਵਾਅਦਾ ਆਮ ਆਦਮੀ ਪਾਰਟੀ ਦਾ, ਇੱਕ ਵਾਅਦਾ ਵੀ ਦੱਸ ਦਿਓ ਮੈਨੂੰ। ਤੁਸੀਂ ਕਹੋਗੇ ਬਿਜਲੀ, ਬਿਜਲੀ ਤਾਂ ਪਹਿਲੇ ਪੁਰਾਣੀ ਸਰਕਾਰ ਦੇ ਰਹੀ ਸੀ, ਉਹਨਾਂ ਤੇ ਸਿਰਫ ਮੋੜ ਕੇ ਜਿਵੇਂ ਅੱਜ ਨੀਲੇ ਕਾਰਡਾਂ ਦੇ ਰਾਹੀਂ ਜੋ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ, ਉਹਦਾ ਦੇਣ ਵਾਲਾ ਤਾਂ ਪ੍ਰਧਾਨ ਮੰਤਰੀ ਹੈ, ਪਰ ਭਗਵੰਤ ਮਾਨ ਸਾਹਿਬ ਆਪਣੀ ਫੋਟੋ ਲਾ ਦਿੰਦਾ। ਤੇ ਇਹ ਹਾਲ ਇੱਥੇ ਹੈ।
ਤਰਤਾਲੀ ਹਜ਼ਾਰ ਨੌਕਰੀਆਂ ਕਹਿੰਦੇ ਨੇ ਜੀ ਵੀ ਦਿੱਤੀਆਂ ਨੇ।
ਉਹ ਯਾਰ, ਕਹਿਣ 'ਚ ਤਾਂ ਕੁਝ ਵੀ ਕਹਿ ਦੇ, ਕਲਾਕਾਰ ਤਾਂ ਉਹ ਹੈਗਾ ਬਹੁਤ ਵੱਡਾ। ਲੋਕਾਂ ਨੂੰ ਮੈਨੂੰ ਦੱਸੋ ਸੱਤਰ ਹਜ਼ਾਰ ਨੌਕਰੀਆਂ ਦਿੱਤੀ ਕਿੱਥੇ? ਬੰਦੇ ਖੜੇ ਕਰ ਲਓ। ਅੱਜ ਜੇ ਉਹਨਾਂ ਨੇ ਨੌਕਰੀਆਂ ਦਿੱਤੀ ਹੋਣੀ ਤੇ ਟੈਂਕਾਂ ਤੇ ਕੋਈ ਨਹੀਂ ਖੜਾ ਹੁੰਦਾ।
ਖੰਨਾ ਸਾਹਿਬ, ਉਹ ਵੀ ਕਹਿੰਦੇ ਕਿ ਪੰਦਰਾਂ ਪੰਦਰਾਂ ਲੱਖ ਵੀ ਨਹੀਂ ਆਏ ਜੀ ਖਾਤੇ 'ਚ।
ਬਿਲਕੁਲ, ਪਰ ਜੋ ਖਾਤੇ 'ਤੇ ਕੰਮ ਕੀਤਾ ਹੈ ਭਗਵਾਨ ਪ੍ਰਾਈਮ ਮਿਨਿਸਟਰ ਸਾਹਿਬ ਨੇ, ਜੋ ਧਨ ਯੋਜਨਾ ਦੇ ਰਾਹੀਂ ਜੋ ਲੋਕਾਂ ਦੇ ਬੈਂਕ ਅਕਾਊਂਟ ਖੁੱਲੇ ਹੈ, ਇੱਕ ਇਤਿਹਾਸਿਕ ਕੰਮ ਕੀਤਾ ਹੈ। ਜੋ ਦਸ ਸਾਲ ਮੋਦੀ ਸਾਹਿਬ ਨੇ ਇਸ ਦੇਸ਼ ਨੂੰ ਇਕੱਠਾ ਕਰਕੇ ਤਿੰਨ ਸੌ ਸੱਤਰ ਤਿੰਨ ਸੌ ਸੱਤਰ ਹਟਾਇਆ, ਸੀ ਏ ਏ ਬਣਾਇਆ, ਇਸ ਦੇਸ਼ ਨੂੰ ਜੋ ਇੱਕ ਕੀਤਾ, ਭਾਰਤ ਮਾਤਾ ਭਾਰਤ ਦੇਸ਼ ਨੂੰ ਮਹਾਨ ਬਣਾਇਆ, ਇਹਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਖੰਨਾ ਸਾਹਿਬ, ਕੇਜਰੀਵਾਲ ਦੀ ਮੂੰਹ ਮੰਗੀ ਭੈਣ ਸਿੱਪੀ ਸ਼ਰਮਾ ਵੀ ਕਾਗਜ਼।
ਹਾਂ, ਦੇਖ ਲਓ, ਬਿਲਕੁਲ ਉਹ ਵੀ ਅੱਜ ਕਾਗਜ਼ ਭਰ ਰਹੀ ਹੈ ਵਿਚਾਰੀ, ਉਹ ਵੀ ਰੁਲੀ ਪਈ ਹੈ। ਔਰ ਕੇਜਰੀਵਾਲ ਕਹਿੰਦਾ ਸੀ ਇਹ ਮੇਰੀ ਬਹਿਨ ਹੈ। ਜੇ ਇਹਦਾ ਉਹਦੀ ਭੈਣ ਦਾ ਇਹ ਹਾਲ ਹੈ ਤੇ ਆਮ ਆਦਮੀ ਦਾ ਕੀ ਹਾਲ ਰਹਿਣਾ? ਬਿਲਕੁਲ ਸਹੀ ਸਵਾਲ ਹੈ।
ਖੰਨਾ ਸਾਹਿਬ, ਆਮ ਆਦਮੀ ਪਾਰਟੀ ਦੇ ਉਮੀਦਵਾਰ ਕਾਗਜ਼ ਭਰਨ ਆਏ ਸੀ ਤਾਂ ਤਿੰਨ ਚਾਰ ਸੌ ਵਿਅਕਤੀ ਸੀ, ਪਰ ਤੁਹਾਨੂੰ ਅੰਦਰ ਜ਼ਿਆਦਾ ਨਹੀਂ ਆਉਣ ਦਿੱਤਾ।
ਉਹ ਯਾਰ, ਆਪਾਂ ਜ਼ਿਆਦਾ ਵਿਅਕਤੀ ਨਹੀਂ ਲਾਏ। ਜਦ ਮੈਂ ਪਰਸੋਂ ਜਦ ਆਪਾਂ ਅ, ਸੰਗਰੂਰ ਦੇ ਵਿੱਚ ਰੋਡ ਸ਼ੋਅ ਕੀਤਾ ਸੀ, ਤੁਸੀਂ ਦੇਖਿਆ ਸੀ ਕਿੰਨੇ ਵੱਡੇ ਅ, ਗਿਣਤੀ ਦੇ ਵਿੱਚ ਲੋਕ ਸਾਡੇ ਨਾਲ ਜੁੜੇ ਸੀ।
Okay, thank you.